ਇੰਨਾ ਮੈਂ ਲਵੇੜੇ।
ਉਹ ਤੇਰੀ ਬਾਲ ਦੀ।
ਜ਼ਿਆਦੇ ਹੋ ਗਿਆ।
ਚੱਲ ਚੱਲ।
ਮੈਂ ਕਹਿ ਰਿਹਾ ਉਹ ਨਾਲ ਗਾਲਾਂ ਨਹੀਂ ਯਾਰ, ਫੁੱਦੂ ਗੱਲਾਂ।
ਉਹ ਤੇ ਓ
ਹਾਏ ਹਾਏ।
ਓ ਵਾਕ।
ਕਰੀਆਂ ਕਹਿੰਦੇ ਕਿ ਚਾਚਾ ਸੌਰੀ।
ਚਾਚੇ ਸੋਰੀ।
ਯਾਰ ਇਹ ਤਾਂ ਚੋਰ ਏ ਮਾੜਾ, ਇਹਦੀ ਤਾਂ ਸੀਟ ਨਹੀਂ ਕੱਢਦੀ।
ਉਹਨਾਂ ਕਿੱਥਾ
ਉਹ ਨਾ ਮੰਮੀ ਤੋਂ।
ਮੋਟਰਸਾਈਕਲ ਕਿੱਥਾ ਸਾਰਾ?
ਮੋਟਰਸਾਈਕਲ ਵੀ ਨਹੀਂ ਹੈਗਾ।
ਇੰਨਾ ਮੈਂ ਲਵੇੜੇ।
ਉਹ ਤੇਰੀ ਬਾਲ ਦੀ। ਇਹਦਾ ਇਹਦਾ ਜ਼ਿਆਦਾ ਹੈਗਾ।
ਉਹ ਭੱਜ ਗਿਆ, ਵੀ ਜ਼ਿਆਦੇ ਹੋ ਗਿਆ।
ਚੱਲ ਚੱਲ।
ਮੈਂ ਕਹਿ ਰਿਹਾ ਉਹ ਨਾਲ ਗਾਲਾਂ ਨਹੀਂ ਯਾਰ, ਫੁੱਦੂ ਗੱਲਾਂ।
ਉਹ ਤੇਰੀ ਬਾਲ।
ਭੈਣ
ਓਏ ਹੁਣ ਨਾ
ਉਹ
ਤੇਰੇ ਗਾਰਾਂ ਤੇਰੇ ਤੇਰੇ ਗਾਰਾਂ ਨਹੀਂ ਪਾਇਆ ਭੈਣ
ਪਾਈ ਦੇ ਗਾਰ ਮਣ।
ਉਹ
ਚੋਦ।
ਭੈਣ ਦੀ ਲਾਨੀ ਦੀ। ਉਹ ਭੈਣ ਦਾ ਮੱਕੀਆ ਸਾਰਾ ਮੱਕੀਆ।
ਲਿਆ ਪਾਣੀ ਚ ਲਿਆ। ਹੁਣ ਹੁਣ ਇਹਦੀ ਰੇਲ ਬਣਾ।
ਉਹ ਬੜੀ ਬਾਤ ਆ ਮੈਂ
ਬਾਹਰ ਹੁਣ ਗਾਰੇ ਚ ਆ, ਗਾਰੇ ਚ ਸਿੱਟ ਹੁਣ। ਓ ਓ
ਭੈਣ ਆਇਆ ਭੈਣ ਭੈਣ
ਇਹ ਵੀ ਉਹ ਵੇਖ, ਉਹ ਭੱਜ ਗਿਆ।
ਉਹ ਭੈਣ ਤੋਂ ਬਾਹਰ ਉਹ ਬਾ- ਉਹ ਭੈਣ
ਓ ਵਾਕ।
ਯਾਰ ਬਈ ਇਹ ਜੋੜਨਾ ਯਾਰ ਕਰੋ ਬਾਈ ਨਹੀਂ ਮੇਰਾ ਪਿਆ ਦੇਖ ਲੈ। ਓਏ ਨਾ ਯਾਰ, ਓਏ ਅੱਗੇ ਪੱਟਾ ਦੂੰ ਭੈਣ ਚੋਦ। ਓਏ ਯਾਰ ਕਰ ਜਾ ਯਾਰ, ਰਹਿਣ ਦੇ
ਇੱਟਾਂ ਭੈਣ ਚੋਦ ਯਾਰ।
ਕਰ ਭਰਾਓ ਯਾਰ, ਉਵੇਂ ਭੈਣ ਚੋਦ ਕੱਪੜੇ ਨੀ ਧੋਣ ਤੇਰਾ ਭੈਣ ਦਾ ਯਾਰ।
ਧੋਲਾ ਜਿਵੇਂ ਮਰਜ਼ੀ ਧੋਲ।
ਇਹ ਤਾਂ ਮਾ ਭੈਣ ਦੀ ਲੋੜ ਨਹੀਂ, ਬਾਰੇ ਬਾਰੇ ਕਰਤੇ ਕੱਪੜੇ। ਬੋਰ ਨਾ ਫੜ ਯਾਰ, ਰੁਕ ਜਾਏਗਾ। ਕੀ ਕਰ ਰਿਹਾ ਲੈ, ਕੀ ਕਰ ਰਿਹਾ ਹੂੰ ਗੰਡੂ ਐ ਕਿਵੇਂ ਕੱਢ ਰਿਹਾ ਭੈਣ ਛੇੜਦਾ ਯਾਰ ਉਹ ਭੈਣ ਚੋਦਾ।
ਓਏ ਨਾ ਖਾ ਲਿਓ ਬਾਈ ਯਾਰ।
ਓਏ।
ਰਹਿਣ ਦੇ ਯਾਰ, ਭੈਣ ਚੋਦ ਮੈਂ ਮਾਰਾਂ ਗੇਰ ਨਾ ਦੇਈ ਹੁਣ, ਉਹ ਗੇਰ ਨਾ ਦੇ।
ਆ ਗਿਆ ਕਾਬੂ, ਆ ਗਿਆ ਕਾਬੂ।
ਯਾਰ ਭੈਣ ਚੋਦ।
ਉਹਦੀ ਕੀ ਯਾਰ ਔਰ ਯਾਰ ਭੈਣ ਚਾਚੇ ਸੋਰੀ।
ਬਾਈ ਕਰੀਆ ਕਹਿੰਦੇ ਚਾਚਾ ਸੌਰੀ।
ਆਏ।
ਸੌਰੀ।
ਯਾਰ ਜਦੋਂ ਤੱਕ ਇਹ ਗਾਲ ਕੱਢਣੋਂ ਨਹੀਂ ਹਟਦਾ, ਮੈਂ ਨਹੀਂ ਹਟਦਾ।
ਸਾਨੂੰ ਇੱਕ ਗੱਲ ਕਰ, ਸਾਰਾ ਕੁਝ ਛੱਡ।
ਸੌਰੀ ਕਹਦੇ।
ਹੁਣ ਪਾ ਲੈਣਾ, ਹੁਣ ਪਾ ਲੈਣਾ ਗਾਰਾ ਤੈਨੂੰ।
ਸੌਰੀ ਕਹਦੇ।
ਹੁਣ ਪਾ ਲੈਣਾ ਗਾਰਾ। ਇੱਕ ਗੱਲ ਨੋਟ ਕਰੀਏ ਥਾਨੇ।
ਹਾਂ।
ਗੱਲ ਨੋਟ ਕਰੀਏ।
ਗੰਦਾ ਪਾਣੀ ਹੁੰਦਾ ਸਾਰੇ ਗਰਮ ਆ, ਉਹ ਤੇ ਧੋ ਲਾ। ਬੋਲ ਚੋਚਾ।
ਜੇ ਗਾਰਾ ਪੈ ਗਿਆ ਨਾ ਲਵੇੜੂ ਭੈਣ ਤੂੰ।
ਓਏ ਗਿਰਨਾ ਜਾਈ।
ਹਾਲ तो देख किसकी है।
ਚੱਲ ਕੋਈ ਨਹੀਂ, ਧੋ ਲਾਂਗੇ ਤੇ ਬੱਚਿਆਂ ਦਾ ਪਾਣੀ ਹੈਗਾ ਉਰਾ, ਮੈਂ ਤਾਂ ਹੀ ਆਇਆ ਤੇ ਇੱਧਰ। ਮੈਨੂੰ ਪਹਿਲੇ ਤੂੰ ਬਿਨਾਂ ਹਟਦਾ ਨਹੀਂ।
ਅਰਮਾਨ ਨਹੀਂ ਨਾ ਬਣਾ, ਬੰਦ ਕਰ ਲਾ।
ਪਹਿਲਾਂ ਵੀ ਤੈਨੂੰ ਗਰਾਊਂਡ ਮਾ ਵੀ ਕਹਿ ਸਕਦਾ ਵੀ ਆਪਾਂ ਤੈਨੂੰ ਬੁਲਾ।
ਤਿੰਨੇ ਗੱਡੀਆਂ ਆਉਣੀਆਂ।
ਥੋੜੀ ਮੱਗੇ ਰਹਿੰਦਾ ਯਾਦ ਪੂਰੇ ਗੱਡੀਆਂ ਕੈਮਰਾ।
ਮੈਨੂੰ ਨਾ ਕਹਿ, ਮੈਂ ਲਿਬੜਾ ਲਿਬੜਾ।
ਤੇ ਲਿਬੜ ਲੈ, ਮੈਂ ਤਾਂ ਆਪ ਕਹਿ ਰਿਹਾ, ਮੈਂ ਤਾਂ ਲਿਬੜੇ ਰਿਹਾ।
ਲੈ ਸਿੰਧੂ ਪਾਣੀ ਗਈ ਸੀ ਯਾਰ ਗਿਆਗਾ।
ਤੇ ਬੱਬੇ ਚੋਰ ਆ ਗਏ ਸਾਡੇ ਟਰਾਂਸਫਾਰਮ ਖੋਲਣ ਤੇ ਉਹ ਪਿਆ ਮੋਟਰਸਾਈਕਲ, ਬੰਦੇ ਆ ਗਏ।
ਡਰਾ ਪਾਣੀ ਇੱਕ ਜਾਣਾ ਜਾਗਾ ਉੱਥੇ ਲਾਈਟ ਮਾਰਿਆ, ਰੁੱਕਾ ਮਾਰ ਲੋ ਜੇ ਕੋਈ ਹੈਗਾ ਆ ਜਾ ਭਾਈ। ਨਹੀਂ ਮੈਂ
ਉਹਨੇ ਲਾਈਟ ਲਾ ਰਹੀ ਹੈ ਦੇਗਾ।
ਨਜ਼ਾਰਾ ਦੇ ਦਿਆ ਹੈ ਆਪਾਂ ਨੂੰ ਮਖੌਲ ਨੂੰ। ਪਤਾ ਕੀ ਆ, ਪਹਿਲਾਂ ਤਾਂ ਅਗਲਾ ਕਹਿੰਦਾ ਸੀ ਕਿਵੇਂ ਚੱਕ ਕੇ ਲਿਜਾਵਾਂਗੇ ਤੇਰੇ ਮਗਰ ਮਗਰ।
ਜਿਹੜਾ ਉਹ ਜਿਹੜਾ ਉਹ ਕੱਲ ਕਹਿੰਦੇ ਖੋਲਿਆ, ਕਹਿੰਦੇ ਗੱਡੀ ਲੈ ਕੇ ਆਏ ਦੀ ਉਹ।
ਓਹੋ ਉਹਨਾਂ ਕੋਲ ਤਾਂ ਬਲੈਰੋ ਕੈਂਪਰ ਆ।
ਹਾਂ। ਹਾਂ।
ਉਧਰ ਮੈਂ ਗੁਰੂ ਘਰ ਚ ਦੇਖੀ ਆ ਨਾ।
ਇਹ ਤਾਂ ਮਾੜਾ ਚੋਰ ਆ ਉਹ ਇਹਦਾ।
ਬਲੈਰੋ ਕੈਂਪਰ ਆ ਕਾਲੇ ਰੰਗ ਦੀ, ਤੇ ਉਹ ਬਲੈਰੋ ਕੈਂਪਰ ਚ ਨੇ ਬੰਦੇ ਨੰਬਰ ਨਹੀਂ ਲੋਡ ਹੁੰਦਾ ਉਹਦਾ।
ਆਏ।
ਅਰੇ ਇੱਕ ਮੈਨੇ ਹੋਰ ਸੁਣਿਆ।
ਮੈਂ ਤੈਨੂੰ ਕੀ ਕਰ ਰਿਹਾ, ਇਹ ਤਾਂ ਚੋਰ ਏ ਮਾੜਾ, ਇਹਦੀ ਤਾਂ ਸੀਟ ਨਹੀਂ ਕੱਢਦੀ।
ਜਿੱਦਣ ਆਪਣਾ ਆਪਣਾ ਵੋਟਾਂ ਦੀਆਂ
ਤਾਂ ਹੀ ਵਿਚਾਰਾ ਚੋਰੀ ਕਰਨ ਲੱਗਿਆ, ਇਹ ਨਹੀਂ ਪਤਾ ਇਹ ਲੈਣ ਜੋਗਾ ਇਹ ਨਹੀਂ ਪਤਾ।
ਹੈਪੀ ਹੋਣੀ, ਹੈਪੀ ਹੋਣੀ ਫੜਨਗੇ ਚੋਰ।
ਚੋਰ ਦੇ ਇਲਜ਼ਾਮ ਵੀ ਦੇ ਖਰਬੂਜਾ।
ਤਰਬੂਜਾ ਦਾ।
ਕੋਈ ਕਹਿੰਦਾ ਖਰਬੂਜੇ ਚੋਰੀ ਕਰਨਾ ਹੈ, ਕੋਈ ਕਹਿੰਦਾ ਕੁਝ ਕਰਨਾ ਹੈ।
ਤਰਬੂਜੇ ਨਹੀਂ।
ਬਾਈ ਸਾਡੇ ਹੋਇਆ ਕੱਲ ਇੱਥੇ ਟਰਾਂਸਫਾਰਮ ਚੋਰੀ, ਤੇ ਅੱਜ ਇਹ ਮੋਟਰਸਾਈਕਲ ਇੱਥੇ ਡਿੱਗਿਆ ਪਿਆ। ਇਹ ਤੁਸੀਂ ਹਿਸਾਬ ਲਾਓ, ਜੇ ਬੰਦਾ ਆਉਂਦਾ ਸਟੈਂਡ ਲਾਉਂਦਾ, ਖੇਤ ਦੇ ਵਿੱਚ ਡਿੱਗਣ ਦਾ ਕੀ ਕਰਨਾ। ਹਾਂ, ਡੰਡਾ ਮੇਰੇ ਕੋਲ ਹੀ ਆ। ਆਹ ਮੋਟਰਸਾਈਕਲ।
ਆ ਲਓ ਜੀ, ਸੀਟ ਬਿੰਗੀ ਯਾਰ ਟੇਡੀ ਕਰੋ।
ਇਹਨੂੰ ਘਰੇ ਹੀ ਲੈ ਜਾਓ ਯਾਰ।
ਹੋਰ ਕੇ ਭੈਣ ਚੋਦੀ।
ਠੀਕ ਹੈ, ਉਧਰ ਮੇਰੇ ਕਨੀ ਭੇਜ ਦੀ।
ਕੋਈ ਨਾ ਜੀ।
ਆਹੋ, ਉੱਧਰ
ਉਹ ਜਦ ਤੱਕ ਕੋਈ ਲੈ ਕੇ ਨਹੀਂ ਜਾਂਦਾ ਖੇਤ ਮਤ ਚਲਾ ਲਈ।
ਉਹ ਕਿੱਧਰ ਚੱਲਦੇ ਆ? ਚਲੋ ਫਿਰ। ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ ਚੋਰ ਬਾਰੇ? ਚੋਰ ਹੋ ਸਕਦਾ ਇਹ ਖਰਬੂਜਾ ਚੋਰ ਆ ਜਾਂ ਟਰਾਂਸਫਾਰਮਰ ਚੋਰੀ ਆ? ਤਰਬੂਜ ਲਾਂਗੇ ਕੀ ਬੰਦਾ ਹੀ ਪਤਾ ਨਹੀਂ ਕਿਹੜਾ ਯਾਰ।
ਮੋਟਰਸਾਈਕਲ ਆਈ ਪਛਾਣ।
ਆਹ ਮੋਟਰਸਾਈਕਲ ਆ ਬਾਣੀਏ ਢੋਲੇ ਵਾਲਾ ਪਰ ਹੈ ਹੀ ਉਹਦਾ।
ਇਹ ਉਰਾ ਖੜਾ ਦਾ ਸੀ, ਆਏ ਭੱਜਦਾ।
ਸ਼ੇਰੂ ਦੇਖ ਫਿਰ ਕਿਹਦਾ ਮੋਟਰਸਾਈਕਲ ਆ। ਹੂੰ
ਬੰਦੇ ਨੀ ਲੱਭੇ, ਦੋ ਬੰਦੇ ਦੇ ਆਪਣੀ ਮੋਟਰ ਲਵੇ, ਬੰਦੇ ਉੱਥੋਂ ਭੱਜੇ ਨੇ ਫਿਰ।
ਉਹਦਾ ਹੀ ਆ ਸ਼ੇਰੂ, ਉਹਦਾ ਹੀ ਮੋਟਰਸਾਈਕਲ ਆ ਬਾਈ। ਫੋਨ ਲਈ ਪਰਾਂ ਓਏ।
ਬੰਦ ਕਰੀ ਮੋਟਰਸਾਈਕਲ।
ਫੋਨ ਲੱਗਾ ਲਾਉਣ ਬਾਈ ਜੀ ਦਾ motorcycle.
Hello
hello.
Hello.
Hello, हाँ ਵੀਰੇ।
ਬਾਨਾ ਕਿੱਥਾ?
वो ना मम्मी टोलन जा रही है, पता नहीं किधर जा रहा है।
ਅੱਛਾ, ਔਰ ਮੋਟਰਸਾਈਕਲ ਕਿੱਥਾ ਸਾਰਾ?
ਮੋਟਰਸਾਈਕਲ ਵੀ ਨਹੀਂ ਹੈਗਾ।
अच्छा, और नंबर कितना उसका?
किसका?
हो सका बोने का।
बोने ਪਿਆ।
फोन कितना? अच्छा, चल।
ਨਹੀਂ, ਇਹ ਤਾਂ ਪੁੱਛਣਾ ਕਹਿੰਦਾ ਮੋਟਰਸਾਈਕਲ ਉਹੀ ਲੈ ਜਾ।
ਓਏ ਉਹੀ
ਉਹੀ ਲੈ ਗਿਆ,
ਹੋਰ।
ਚੰਗਾ ਠੀਕ ਆ, ਹੈਲੋ, ਪੈਰ ਲਾਓ।
ਅੱਧਾ ਘੰਟਾ ਹੋਇਆ। ਇੱਕ ਕਹਿੰਦੇ ਮੋਟਰਸਾਈਕਲ ਹੋਰ ਆ, ਇਹ ਦੋ ਮੋਟਰਸਾਈਕਲ ਨੇ ਬਾਣੀ।
ਇੱਕ ਤਾਂ ਇੱਧਰ ਨੂੰ ਲੰਘ ਗਿਆ, ਮੈंने ਆਪ ਦੇਖਿਆ।
ਇੱਕ ਇੱਧਰ ਗਿਆ ਮੋਟਰਸਾਈਕਲ।
ਲਾਈਟ ਮੱਚੀ ਔਰ ਬੰਦ ਹੋ ਗਈ ਬਸ।
ਸ਼ੇਰੂ, ਜੇ ਬੰਦਾ ਸੱਚਾ ਹੁੰਦਾ ਨਿਕਲਿਆ ਵੀ ਯਾਰ, ਮੋਟਰਸਾਈਕਲ ਕਿਉਂ ਛੱਡ ਕੇ ਭੱਜਿਆ ਬਈ?
ਫਿਰ ਸਰਪੰਚ ਆਏਗਾ, ਮੈਂ ਉਹੀ ਹੋਰ ਪੈਂਦੇ ਸੀ। ਚਲੋ
ਚਲੋ ਇਹ ਤਾਂ ਜਿੰਨਾ ਉਹੀ ਹੋਈ ਜਾਣਾ। ਮੋਟਰਸਾਈਕਲ ਚੱਲ ਘਰੇ ਲਵਾ ਲਾ ਬਸ, ਸਵੇਰੇ ਕਰਾਂਗੇ ਗੱਲ।